ਸਭ ਤੋਂ ਵੱਧ ਇਹ ਦਮਦਾਰ ਕਿਰਦਾਰ ਹੈਗਾ ਜੋ ਤੁਸੀਂ ਨਿਭਾਇਆ ਫਿਲਮ ਦੇ ਵਿੱਚ।
ਜੋ ਵੀ ਚੀਜ਼ ਕਰਨੀ ਹੈ, ਬਹੁਤ ਸਪਸ਼ਟ ਹੋ ਕੇ ਕਰਨੀ ਹੈ, ਹੈ ਨਾ। ਚਾਹੇ ਰੱਬ ਨੂੰ ਗਾਲਾਂ ਕੱਢ ਕੇ ਹੀ ਉਹਨਾਂ ਨੇ ਉਹ ਵਿਅਕਤ ਕੀਤਾ ਸੀ ਵੀ ਹਾਂ, ਅਸੀਂ ਨਿਕੰਮੇ ਹਾਂ, ਅਸੀਂ ਕਿਸੇ ਜੋਗੇ ਨਹੀਂ, ਸਾਨੂੰ ਮੂੰਹ ਹੀ ਨਹੀਂ ਲਾਉਂਦਾ ਕੋਈ।
ਇੱਕ ਲਾਚਾਰ ਬੇਬਸ ਇਨਸਾਨ ਤੋਂ ਇੱਕ ਤੰਦਰੁਸਤ ਇਨਸਾਨ ਦੇ ਵਿੱਚ ਤਬਦੀਲੀ ਆਉਣੀ।
ਉੱਥੇ ਮੈਂ ਬੈਠਾ ਛੱਪੜੀ ਤੋਂ ਦੂਰ ਦੇਖ ਰਿਹਾ ਸੀ ਕਿ ਕਾਲੇ ਕਾਂ ਵਿੱਚ ਜਾਂਦੇ ਨੇ, ਚਿੱਟੇ ਹੋ ਕੇ ਨਿਕਲਦੇ ਨੇ। ਠੀਕ ਹੋਣਾ ਸੀ, ਨਹੀਂ ਤਾਂ ਉਹ ਪਤਾ ਨਹੀਂ ਕਿੱਥੇ ਬੈਠਾ ਸੀ, ਕਿੱਥੇ ਨਾ। ਰਜਨੀ ਆਈ, ਉਹਦਾ ਲਾਈਫ ਠੀਕ ਹੋਣੀ ਸੀ। ਯਾਰ, ਇੰਨੀ ਵਧੀਆ ਫਿਲਮਾਂ ਕਦੇ ਕਦੇ ਆਉਂਦੀਆਂ ਨੇ, ਜ਼ਰੂਰ ਦੇਖਿਓ।
ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ 30 ਅਗਸਤ ਨੂੰ ਵੱਡੇ ਪਰਦੇ ਦੇ ਉੱਪਰ ਬੀਬੀ ਰਜਨੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਇਤਿਹਾਸਿਕ ਫਿਲਮ ਦੀ ਜਿਸ ਦੀ ਬੇਸਬਰੀ ਨਾਲ ਦਰਸ਼ਕਾਂ ਨੂੰ ਉਡੀਕ ਹੈ। ਹੁਣ ਉਹ ਪਲ ਜਿਹੜੇ ਕਿ ਕੁਝ ਹੀ ਘੰਟਿਆਂ ਦੇ ਬਾਅਦ ਜਿਹੜੇ ਕਿ ਆਉਣ ਵਾਲੇ ਹੈਗੇ ਨੇ। ਇਸ ਫਿਲਮ ਦੇ ਵਿੱਚ ਮੁੱਖ ਕਿਰਦਾਰ ਨਿਭਾਇਆ ਹੈਗਾ ਜਿਹੜਾ ਕਿ ਪ੍ਰਦੀਪ ਚੀਮਾ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਬੀਬੀ ਰਜਨੀ ਦੇ ਪਤੀ ਦਾ ਰੋਲ ਅਦਾ ਕੀਤਾ ਗਿਆ। ਸੋ ਫਿਲਮ ਦੇ ਨਾਲ ਜੁੜੇ ਤਮਾਮ ਪਹਿਲੂਆਂ ਦੇ ਉੱਪਰ ਗੱਲਬਾਤ ਕਰਾਂਗੇ। ਬਾਈ ਜੀ, ਕਿੰਨੀ ਕੁ ਐਕਸਾਈਟਮੈਂਟ ਹੈ? ਥੋੜਾ ਹੀ ਸਮਾਂ ਬਾਕੀ ਰਹਿ ਗਿਆ ਰਿਲੀਜ਼ਿੰਗ ਨੂੰ ਹੁਣ ਫਿਲਮ ਦੀ।
ਐਕਸਾਈਟਮੈਂਟ ਦੇਖੋ, ਜਿਹੜਾ ਕੰਮ ਕਰਿਆ ਹੁੰਦਾ ਸਾਨੂੰ ਐਂ ਲੱਗਦਾ ਹੁੰਦਾ ਕਿ ਜਲਦੀ ਆਵੇ, ਪਰ ਕਈ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਪ੍ਰੋਸੈਸ ਹੁੰਦੇ ਨੇ, ਹੈ ਨਾ, ਸਾਰੇ ਲੀਗਲੀ ਆਫੀਸ਼ੀਅਲੀ ਇਹਨਾਂ ਦੀਆਂ ਜਿਹੜੀਆਂ ਐਕਟੀਵਿਟੀ ਜਾਂ ਫੋਰਮੈਲਿਟੀਜ਼ ਹੁੰਦੀਆਂ ਨੇ, ਉਹ ਉਹਨਾਂ ਨੂੰ ਟਾਈਮ ਜ਼ਰੂਰ ਲੱਗਦਾ, ਬਟ ਉਹੀ ਆ, ਬਟ ਫਿਰ ਵੀ ਐਂ ਲੱਗਦਾ ਕਿਤੇ ਨਾ ਕਿਤੇ ਜਲਦੀ ਆਵੇ, 30 ਅਗਸਤ ਨੂੰ ਦੇਖੀਏ ਫਿਲਮ, ਕਿਵੇਂ ਕੰਮ ਕਰਿਆ ਜਿਹੜਾ ਸਾਰਾ ਕੁਛ ਉਹ ਪ੍ਰੋਪਰ ਇੱਕ ਸਕਰੀਨ 'ਤੇ ਜ਼ਰੂਰ ਦੇਖੀਏ, ਕਿਉਂਕਿ ਆਪਾਂ ਊਂ ਦੇਖ ਲੈਂਦੇ ਹਾਂ ਪਰ ਉਹ ਚੀਜ਼ਾਂ ਨਹੀਂ, ਜਦੋਂ ਆਪਾਂ ਆਡੀਅੰਸ 'ਚ ਬਹਿ ਕੇ ਦੇਖਦੇ ਹਾਂ, ਉਹ ਚੀਜ਼ ਦਾ ਵੱਖਰਾ ਸਵਾਦ ਆ।
ਹੂੰ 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 ਹਾਂ ਹੂੰ ਹੂੰ ਸੋ ਕੀ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਟੀਜ਼ਰ ਆਇਆ, ਫਿਰ ਟ੍ਰੇਲਰ ਜਿਹੜਾ ਆਇਆ, ਦਰਸ਼ਕਾਂ ਦੇ ਵੱਲੋਂ ਕਾਫੀ ਪਸੰਦ ਕੀਤਾ ਗਿਆ ਹੈ, ਤੇ ਹੁਣ ਫਿਲਮ ਨੂੰ ਲੈ ਕੇ ਕੁਛ ਐਕਸਾਈਟਮੈਂਟ ਵਧੀ ਹੈਗੀ ਕਿ ਹਾਂ ਧਮਾਕੇਦਾਰ ਹੋ ਗਈ ਫਿਲਮ ਹੈ?
ਹਾਂ, ਕਿਉਂਕਿ ਹੁਣ ਜਿਵੇਂ ਜਿਵੇਂ ਟਾਈਮ ਨਿਕਲੀ ਜਾ ਰਿਹਾ ਨਾ, ਪ੍ਰਮੋਸ਼ਨ ਵਾਈਜ਼ ਜਾਂ ਹੋਰ ਚੀਜ਼ਾਂ, ਉਹ ਆਡੀਅੰਸ ਤੱਕ ਬਹੁਤ ਪਹੁੰਚ ਹੋਈ ਹੈ ਉਸ ਚੀਜ਼ ਦੀ।
ਹੂੰ
ਸੋ ਆਡੀਅੰਸ ਦਾ ਜਦੋਂ ਰਿਸਪੋਂਸ ਇਹ ਆਉਂਦਾ ਕਿ ਹਾਂ ਯਾਰ ਦੇਖਾਂਗੇ ਕਦੋਂ ਆਊ, ਤੁਹਾਡੀ ਉਹ ਚੀਜ਼ ਬੜੀ ਵਧੀਆ ਲੱਗ ਰਹੀ ਆ, ਉਹ ਸੈਟਅਪ ਵਧੀਆ ਲੱਗ ਰਿਹਾ, ਉਹ ਤੁਹਾਡੀ ਕਾਸਟਿੰਗ ਸਹੀ ਆ, ਸੀਨ ਦੀ ਜ਼ਿਕਰ ਕਰਦੇ ਨੇ ਜਦੋਂ ਟ੍ਰੇਲਰ ਜਾਂ ਟੀਜ਼ਰ ਦੇ, ਉਦੋਂ ਜ਼ਰੂਰ ਐਂ ਮਨ 'ਚ ਐਂ ਲੱਗੀ ਜਾਂਦਾ ਜਦੋਂ।
ਹੂੰ ਜੀ।
ਅਤੇ ਬਾਕੀ ਤੁਹਾਡੀ ਜਦੋਂ ਫਿਲਮ ਵੀ ਹੁਣ ਆਹ ਮਹੀਨੇ 'ਚ ਇੱਕ ਫਿਲਮ ਆ ਰਹੀ ਆ, ਉਹਦੀ ਤੁਹਾਨੂੰ ਵੀ ਵੇਟ ਆ ਅਤੇ ਆਡੀਅੰਸ ਨੂੰ ਵੀ ਆ, ਤਾਂ ਇਸ ਤੋਂ ਵੱਡੀ ਚੀਜ਼ ਕੀ ਹੋ ਸਕਦੀ।
ਹੂੰ ਸੋ ਬਾਕੀ ਸਕ੍ਰਿਪਟ ਜਿਹੜੀ ਹੈਗੀ ਆ, ਉਹ ਪਹਿਲਾਂ ਤੋਂ ਹੀ ਜਿਹੜੀ ਆਡੀਅੰਸ ਆ ਉਹਨਾਂ ਨੂੰ ਪਤਾ ਹੈ, ਕਿਉਂਕਿ ਇਹ ਕਹਾਣੀਆਂ ਪਹਿਲਾਂ ਇਤਿਹਾਸਕ ਸਾਡੇ ਨਾਨੀਆਂ ਹੋ ਗਈਆਂ, ਦਾਦੀਆਂ ਹੋ ਗਈਆਂ ਜਾਂ ਹੋਰ ਵੱਡੇ ਬਜ਼ੁਰਗ ਹੋ ਗਏ, ਉਹਨਾਂ ਤੋਂ ਬੱਚੇ ਸੁਣਦੇ ਆਏ ਨੇ। ਸੋ ਉਸ ਸਕ੍ਰਿਪਟਿੰਗ ਨੂੰ ਕਿਰਦਾਰ ਦੇ ਵਿੱਚ ਢਾਲ ਕੇ ਫਿਲਮਾਉਣਾ, ਸੋ ਕਿਤੇ ਨਾ ਕਿਤੇ ਲੋਕਾਂ ਦੀ ਐਕਸੈਪਟੇਸ਼ਨ ਨੂੰ ਲੈ ਕੇ ਕੁਝ ਸਟ੍ਰੈਸ ਵੀ ਸੀਗਾ ਜਦੋਂ ਇਹ ਕਿਰਦਾਰ ਨਿਭਾਇਆ ਤੁਸੀਂ ਕਿ ਹਾਂ ਵੀ ਲੋਕ ਪਹਿਲਾਂ ਤੋਂ ਹੀ ਇਸ ਕਹਾਣੀ ਤੋਂ ਵਾਕਿਫ ਨੇ ਤੇ ਹੁਣ ਉਹਨੂੰ ਰਿਐਲਿਟੀ ਦੇ ਵਿੱਚ ਆਪਾਂ ਫਿਲਮਾਉਣਾ ਹੈ, ਤਾਂ ਕਿੰਨਾ ਕੁ ਤੁਸੀਂ ਇਸ ਰੋਲ ਨੂੰ ਲੈ ਕੇ ਪ੍ਰਪੇਅਰ ਸੀ?
ਉਹੀ ਗੱਲ ਹੋ ਜਾਂਦੀ ਯਾਰ, ਜਿਵੇਂ ਆਪਾਂ ਮਤਲਬ ਨੋਰਮਲ ਕੋਈ ਵੀ ਫਿਲਮ ਜਾਂ ਸਕ੍ਰਿਪਟ 'ਤੇ ਗੱਲ ਕਰਦੇ ਹਾਂ, ਉਦੋਂ ਅਸੀਂ ਫਰੀਲੀ ਕਰਦੇ ਹਾਂ ਬਹੁਤੀਆਂ ਚੀਜ਼ਾਂ ਨਾ ਬਿਨਾਂ ਸੋਚੇ, ਕਿਸੇ ਵੀ ਕਰੈਕਟਰ ਨੂੰ ਕਿਵੇਂ ਮਰਜ਼ੀ ਖਿੱਚਤਾ ਇੱਧਰ ਨੂੰ, ਕੋਈ ਵੀ ਮੂਵਮੈਂਟ ਹੋ ਗਈ, ਅਸੀਂ ਕਰ ਸਕਦੇ ਹਾਂ, ਕੋਈ ਵੀ ਜਿਹੜਾ ਬੰਦਾ ਉਹ ਐਕਟੀਵਿਟੀ ਕਰਦਾ ਸਕਰੀਨ 'ਤੇ।
ਹੂੰ ਹੂੰ
ਪਰ ਜਦੋਂ ਐਵੇਂ ਕਰੈਕਟਰ ਹੁੰਦਾ, ਸਾਡੇ ਇਤਿਹਾਸਿਕ ਕੋਈ ਟੋਪਿਕ ਆ, ਕਹਾਣੀ ਆ, ਉਸ ਦਾ ਵਿੱਚ ਜਿਹੜੇ ਪਾਤਰ ਨੇ ਉਹਨਾਂ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਹੀ ਦਰਸਾਇਆ ਜਾਣਾ ਚਾਹੀਦਾ ਅਤੇ ਲੋਕ ਜੋ ਸਕਸੈਸ ਹੁੰਦੇ ਨੇ ਕਰਨ 'ਚ, ਉਹ ਮਤਲਬ ਸੁਚੱਜੇ ਢੰਗ ਨਾਲ ਕਰਦੇ ਨੇ ਤਾਂ ਕਰਕੇ ਹੀ ਹੁੰਦੇ, ਕਿਉਂਕਿ ਉਹਨਾਂ ਨੂੰ ਆਪਾਂ ਐਵੇਂ ਖਿੱਚ ਤਾਣ ਨਹੀਂ ਸਕਦੇ, ਹੈ ਨਾ।
ਹੂੰ ਜੀ। ਹੂੰ ਹੂੰ
ਬਹੁਤੀਆਂ ਚੀਜ਼ਾਂ ਦੀ ਇਮੇਜ ਬਣੀ ਹੁੰਦੀ ਹੈ ਸਾਡੇ ਦਿਮਾਗ 'ਚ, ਜੇ ਉਹਨਾਂ ਤੋਂ ਇੱਧਰ ਉੱਧਰ ਜਾਵਾਂਗੇ ਤਾਂ ਉਹ ਫਿਰ ਝੂਠੀਆਂ ਲੱਗਣ ਲੱਗ ਜਾਂਦੀਆਂ ਨੇ ਕਹਾਣੀਆਂ, ਹੈ ਨਾ।
ਜੀ। ਹੂੰ
ਉਹ ਚੀਜ਼ਾਂ ਨੂੰ ਮੁੱਖ ਰੱਖ ਕੇ ਆਪਾਂ ਨੂੰ ਹੀ ਕਰਨਾ ਪੈਂਦਾ। ਸੋ ਮੇਰੇ ਲਈ ਵੀ ਇਹ ਸੀ ਚੀਜ਼, ਜੇ ਮੈਨੂੰ ਇੱਦਾਂ ਲੱਗਦਾ ਸੀ ਕਿ ਹਾਂ ਇਹ ਚੈਲੰਜਿੰਗ ਆ ਕਰੈਕਟਰ, ਬਹੁਤ ਕੁਛ ਆ ਇਹਦੇ 'ਚ ਕਰਨ ਨੂੰ, ਤਾਂ ਉਹਦੇ ਨਾਲ ਨਾਲ ਇਹ ਵੀ ਸੀ ਦਿਮਾਗ 'ਚ ਕਿ ਯਾਰ ਇਹਨੂੰ ਆਪਾਂ ਉਵੇਂ ਨਹੀਂ ਕਰ ਸਕਦਾ ਮੈਂ ਜਿਵੇਂ ਹੁਣ ਤੱਕ ਮੈਂ ਸਾਰੇ ਕਰੈਕਟਰ ਕਰੇ ਨੇ, ਹੈ ਨਾ।
ਹੂੰ ਜੀ।
ਥੋੜ੍ਹੀਆਂ ਲਿਮੀਟੇਸ਼ਨ ਦੇ ਨਾਲ ਚੱਲੇ ਹਾਂ, ਥੋੜ੍ਹੇ ਜਿਹੇ ਦਾਇਰਿਆਂ ਨਾਲ।
ਹੂੰ
ਸੋ ਬਟ ਬਹੁਤ ਚੀਜ਼ਾਂ ਨਵੀਆਂ ਆਈਆਂ, ਦੇਖੀਆਂ ਇਸ ਦੇ ਥਰੂ, ਉਹ ਚੀਜ਼ਾਂ ਦਾ ਬਹੁਤ ਵਧੀਆ ਲੱਗਿਆ।
ਹੂੰ ਸੋ ਹਰੇਕ ਐਕਟਰ ਦੇ ਵਿੱਚ ਨਾ ਇੱਕ ਉਸਦਾ ਕਿਰਦਾਰ ਛੁਪਿਆ ਹੁੰਦਾ। ਜਦੋਂ ਅਮਰ ਹੁੰਦਲ ਨੇ ਤੁਹਾਡੇ ਤੱਕ ਪਹੁੰਚ ਕੀਤੀ ਕਿ ਪ੍ਰਦੀਪ ਜੀ ਤੁਸੀਂ ਇਹ ਵਾਲਾ ਰੋਲ ਕਰਨਾ, ਜੋ ਤੁਸੀਂ ਸਕ੍ਰਿਪਟ ਪੜ੍ਹੀ ਤਾਂ ਪਹਿਲਾ ਥੋਟ ਕੀ ਆਇਆ ਸੀ ਮਨ ਦੇ ਵਿੱਚ?
ਇਹੀ ਕਿ ਪਹਿਲੀ ਵਾਰੀ ਕਰੂੰਗਾ ਇਸ ਤਰ੍ਹਾਂ ਦਾ ਕਰੈਕਟਰ ਅਤੇ ਕਰਨ ਨੂੰ ਬਹੁਤ ਕੁਛ ਆ ਅਤੇ ਨਵੀਆਂ ਚੀਜ਼ਾਂ ਜੋ ਹੁਣ ਤੱਕ ਕਰੀਆਂ ਨਹੀਂ ਉਹ ਕਰੂੰਗਾ ਇਹਦੇ ਥਰੂ, ਕਿਉਂਕਿ ਹਰ ਇੱਕ ਕਰੈਕਟਰ ਨੂੰ ਜਦੋਂ ਅਸੀਂ ਹਾਂ ਕਰਦੇ ਹਾਂ ਨਾ, ਉਹ ਤਾਂਹੀਓ ਕਰਦੇ ਹਾਂ ਜਦੋਂ ਸਾਡੇ ਜ਼ਿਹਨ 'ਚ ਪਹਿਲਾਂ ਹੀ ਉਹ ਸਾਰੀਆਂ ਕੈਟੇਗਰੀ ਦੀ ਕਿਤੇ ਨਾ ਕਿਤੇ ਸਪੇਸ ਹੁੰਦੀ ਆ।
ਹੂੰ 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 ਹਾਂ। ਹੂੰ ਛਵੀ ਬਣ ਜਾਂਦੀ ਹੈ ਆਪਣੀ ਮਨ ਨੂੰ।
ਹਾਂ, ਸਪੇਸ ਹੁੰਦੀ ਹੈ ਇੱਕ ਕਿ ਹਾਂ ਮੈਨੂੰ ਇੱਦਾਂ ਲੱਗਦਾ ਹੁੰਦਾ, ਲੈ ਜਦੋਂ ਇਹ ਪਤਾ ਲੱਗਿਆ ਇਹ ਕਰੈਕਟਰ ਕਿਹੜਾ, ਮੈਂ ਉਹ ਆਪਦਾ ਖਾਨਾ ਚੱਕਿਆ ਹੈ ਨਾ ਕਿ ਹਾਂ ਇਹ ਜਿਹੜੀਆਂ ਆਹ ਚੀਜ਼ਾਂ ਨੇ ਸਾਰੀਆਂ ਸਮਾਜਿਕ ਲਾਚਾਰੀ, ਬੰਦਾ ਕਿਸੇ ਨੂੰ ਕੁਛ ਖੁੱਲ੍ਹ ਕੇ ਨਹੀਂ ਦੱਸ ਸਕਦਾ, ਨਾ ਕੋਈ ਇਹਦੇ ਨਾਲ ਗੱਲ ਕਰਦਾ, ਉਹ ਜਿਹੜਾ ਸਾਰੇ ਦਾਇਰੇ ਸੀ ਉਹ ਫਿਰ ਮੈਂ ਚੱਕੇ।
ਹਾਂ। ਹੂੰ ਹੂੰ
ਫਿਰ ਇਹ ਕਰੈਕਟਰ ਲਈ ਆਪਾਂ ਜਦੋਂ ਸਾਰਾ ਖੋਲ੍ਹ ਤਾਣ ਕੇ ਸਾਰੀਆਂ ਚੀਜ਼ਾਂ ਵਰਕ ਕਰਦੇ ਹਾਂ ਇੱਕ ਸਕਰੀਨ 'ਤੇ ਦਿਖਾਉਣ ਲਈ, ਫਿਰ ਉਦੋਂ ਸਾਰੀਆਂ ਨੇ ਵਰਕ ਕੀਤਾ।
ਹੂੰ ਹੂੰ ਤੋ ਜਦੋਂ ਇਹ ਰੋਲ ਨਿਭਾ ਰਹੇ ਸੀਗੇ, ਸਭ ਤੋਂ ਵੱਧ ਇਹ ਦਮਦਾਰ ਕਿਰਦਾਰ ਹੈਗਾ ਜੋ ਤੁਸੀਂ ਨਿਭਾਇਆ ਫਿਲਮ ਦੇ ਵਿੱਚ। ਜਦੋਂ ਹਜ਼ਾਰਾਂ ਲੋਕਾਂ ਦਾ ਉੱਥੇ ਜਮਾਵੜਾ ਸੀਗਾ, ਸਭ ਦਰਸ਼ਕਾਂ ਦੀ ਜਿਹੜੀ ਉੱਥੇ ਆਡੀਅੰਸ ਕਹਿ ਸਕਦੇ ਜੋ ਵੀ ਇੱਕ ਮਾਹੌਲ ਕ੍ਰੀਏਟ ਕੀਤਾ ਗਿਆ ਸੀ ਉਸ ਤਰ੍ਹਾਂ ਦੇ ਨਾਲ, ਫਿਰ ਕਿੰਨੀ ਕੁ ਮਨ ਦੇ ਵਿੱਚ ਸੀਗਾ ਵੀ ਹਾਂ ਵੀ ਮੈਂ ਆਪਣਾ ਬੈਸਟ ਪਰਫਾਰਮੈਂਸ ਕਰਨੀ ਹੈ, ਵੀ ਕਿਤੇ ਕੋਈ ਗਲਤੀ ਦੀ ਗੁੰਜਾਇਸ਼ ਨਾ ਹੋਵੇ?
ਇਹ ਉਹੀ ਆ ਵੀ ਜਿਵੇਂ ਕੋਈ ਹੋਰ ਕਰੈਕਟਰਾਂ ਵਾਂਗੂ ਹੈ ਨਾ, ਆਪਾਂ ਐਵੇਂ ਨਹੀਂ ਕਰ ਸਕਦੇ, ਬਿਨਾਂ ਸੋਚੇ ਸਮਝੇ ਨਹੀਂ ਕਰ ਸਕਦੇ ਕਿ ਹਾਂ ਯਾਰ ਕਵਰ ਹੋ ਜੂਗਾ, ਵੀ ਜੇ ਕਰ ਲਾਂਗੇ ਤਾਂ ਬਾਅਦ 'ਚੋਂ ਕਰ ਲਾਂਗੇ। ਨਹੀਂ, ਜੋ ਵੀ ਚੀਜ਼ ਕਰਨੀ ਹੈ ਬਹੁਤ ਸਪਸ਼ਟ ਹੋ ਕੇ ਕਰਨੀ ਹੈ, ਹੈ ਨਾ। ਜੇ ਕੁਛ ਉਹਨੇ ਜੈਸਚਰ ਵੀ ਦੇਣਾ, ਕੋਈ ਬੋਲਣਾ ਵੀ ਆ, ਕੁਛ ਵੀ ਮਤਲਬ ਮੂਵਮੈਂਟ ਕਰਨੀ ਆ, ਤਾਂ ਉਹ ਇੱਕ ਸੋਚੀ ਸਮਝੀ ਹੋਈ ਚੀਜ਼ ਸੀ ਕਿ ਹਾਂ ਯਾਰ ਇਹਦਾ ਕੋਈ ਅਸਰ ਗਲਤ ਨਾ ਹੋਵੇ ਦੇਖਣ ਵਾਲੀ ਆਡੀਅੰਸ 'ਤੇ, ਕਿ ਹਾਂ ਉਹ ਇਮੇਜ ਇੱਦਾਂ ਦੀ ਬਣਾ ਲਏ ਕਿ ਯਾਰ ਇਹ ਵੀ ਜੋ ਅਸੀਂ ਹੁਣ ਤੱਕ ਸੁਣਦੇ ਆਏ ਸੀ ਵੀ ਇਹ ਤਾਂ ਬਿਲਕੁਲ ਹੀ ਉਹਦੇ ਉਲਟਾ ਹੈ ਨਾ, ਜਾਂ ਲੋਕ ਦੇਖਣਾ ਹੀ ਨਾ ਚਾਹੁਣ ਕਿ ਹਾਂ ਯਾਰ ਇਹੋ ਜਿਹੇ ਪਾਤਰ ਨਹੀਂ ਦਿਖਾਉਣਾ ਚਾਹੁੰਦੇ ਅਸੀਂ ਆਪਦੇ ਜਵਾਕਾਂ ਨੂੰ ਜਾਂ ਫੈਮਿਲੀਜ਼ ਨੂੰ।
ਜੀ। ਹੂੰ ਹੂੰ ਹੂੰ
ਸੋ ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਚੀਜ਼ਾਂ ਕਰੀਆਂ ਗਈਆਂ ਸੀ ਕਿ ਹਾਂ ਇਹ ਦਾਇਰੇ ਤੋਂ ਬਾਹਰ ਨਾ ਜਾਵੇ ਪਰ ਅਸਲੀਅਤ ਵੀ ਰਹੇ।
ਹੂੰ। ਸੋ ਕੁਛ ਐਕਸਟਰਾ ਵਰਕ ਵੀ ਕਰਨਾ ਪਿਆ ਇਸ ਕਰੈਕਟਰ ਨੂੰ ਨਿਭਾਉਣ ਦੇ ਲਈ, ਜਾਂ ਫਿਰ ਪ੍ਰੈਪਰੇਸ਼ਨ ਕਿਵੇਂ ਤੁਸੀਂ ਇਸ ਨੂੰ ਰੋਲ ਦੇ ਲਈ ਆਪਣੇ ਆਪ ਨੂੰ ਤਿਆਰ ਕੀਤਾ, ਜਾਂ ਕੁਛ ਇਸ ਤਰ੍ਹਾਂ ਦੀ ਇਤਿਹਾਸਿਕ ਮੂਵੀਆਂ ਦੇਖੀਆਂ, ਜਾਂ ਫਿਰ ਕੁਛ ਇਹਦਾ ਜਿਹੜਾ ਕਿ ਇਤਿਹਾਸਿਕ ਹਿਸਟਰੀ ਹੈਗੀ ਉਹ ਪੜ੍ਹੀ ਹੈਗੀ ਆ?
ਨਹੀਂ, ਮੈਂ ਫਿਲਮਾਂ ਤਾਂ ਦੇਖੋ ਨਹੀਂ ਦੇਖਦਾ, ਪਰ ਇਹਦੇ ਸੰਬੰਧਿਤ ਜੋ ਜਿੰਨਾ ਮੈਨੂੰ ਸਕ੍ਰਿਪਟ ਮਿਲੀ ਸੀ ਜਾਂ ਹੋਰ ਮੈਨੂੰ ਡਾਟਾ ਮਿਲਿਆ ਡਿਸਕਸ਼ਨ 'ਚ ਜਦੋਂ ਹੋਇਆ, ਅਤੇ ਕੁਛ ਚੀਜ਼ਾਂ ਫਿਰ ਮੈਂ ਜਦੋਂ ਜਾਂਦੇ ਜਾਂਦੇ ਨਾ ਉਹ ਸਮਾਜ 'ਚੋਂ ਅਸੀਂ ਦੇਖਣ ਲੱਗ ਜਾਂਦੇ ਹਾਂ ਕਈ ਚੀਜ਼ਾਂ ਕਿ ਹਾਂ ਯਾਰ ਅਸੀਂ ਪਹਿਲਾਂ ਐਂ ਸ਼ਾਇਦ ਇੱਕ ਵਾਰ ਨਜ਼ਰ 'ਚੋਂ ਕੱਢਦੇ ਸੀ, ਪਰ ਉਹ ਉਹਨਾਂ ਨੂੰ ਸਹੀ ਤਰੀਕੇ ਨਾਲ ਅੰਡਰਲਾਈਨ ਕਰਕੇ ਨਹੀਂ ਦੇਖਦੇ ਸੀ।
ਹੂੰ ਹੂੰ ਹੂੰ
ਫਿਰ ਉਹ ਪਹਿਲਾਂ ਵਾਲੀਆਂ ਵੀ ਕਈ ਮੈਮਰੀਜ਼ ਵਰਕ ਕਰੀਆਂ ਹੈ ਨਾ ਕਿ ਹਾਂ ਯਾਰ ਉਹ ਬੰਦਾ ਐਵੇਂ ਗੱਲ ਕਰੀ ਸੀ ਉਹਨੇ ਪਹਿਲਾਂ ਕਰੀਆਂ ਹੁੰਦੀਆਂ ਨੇ। ਮੈਂ ਥੋੜ੍ਹਾ ਇੰਟੀਰੀਅਰ 'ਚ ਜ਼ਿਆਦਾ ਵਿਚਰਦਾ, ਇਹ ਸ਼ਾਇਦ ਉਹ ਚੀਜ਼ਾਂ ਆ ਜਾਂਦੀਆਂ ਨੇ ਫਿਰ ਕਿ ਹਾਂ ਉਹਨਾਂ ਨੇ ਆਪਦੀ ਲਾਚਾਰੀ ਬਾਰੇ ਗੱਲ ਕਰੀ ਸੀ, ਉਹਨਾਂ ਨੇ ਇਹ ਕਿਹਾ ਸੀ ਕਿ ਯਾਰ ਮੈਂ ਮਤਲਬ ਜੋ ਵੀ ਚਾਹੇ ਰੱਬ ਨੂੰ ਗਾਲਾਂ ਕੱਢ ਕੇ ਹੀ ਉਹਨਾਂ ਨੇ ਉਹ ਵਿਅਕਤ ਕੀਤਾ ਸੀ ਵੀ ਹਾਂ ਅਸੀਂ ਨਿਕੰਮੇ ਹਾਂ, ਅਸੀਂ ਕਿਸੇ ਜੋਗੇ ਨਹੀਂ, ਸਾਨੂੰ ਮੂੰਹ ਹੀ ਨਹੀਂ ਲਾਉਂਦਾ ਕੋਈ।
ਜੀ। ਹੂੰ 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 ਜੀ।
ਤਾਂ ਸ਼ਾਇਦ ਉਹ ਚੀਜ਼ਾਂ ਵੀ ਆਈਆਂ ਨੇ, ਉਹ ਪਤਾ ਨਹੀਂ ਕਿੱਡੇ ਭੈੜੇ ਤਰੀਕੇ ਨਾਲ ਮੈਂ ਸੁਣੀਆਂ ਹੋਣ, ਪਰ ਉਹਨਾਂ ਨੂੰ ਇੱਕ ਸਹੀ ਤਰੀਕੇ ਨਾਲ ਇਹਦੇ ਕਰੈਕਟਰ ਦੇ ਥਰੂ ਕੱਢਿਆ।
ਹੂੰ ਹੂੰ ਹੂੰ
ਅਤੇ ਕੁਛ ਜਿਹੜਾ ਹੋਮਵਰਕ ਹੁੰਦਾ ਸੀ ਕਿ ਉਹ ਜਿਹੜੀਆਂ ਚੀਜ਼ਾਂ ਮਿਲੀਆਂ ਸੀ ਉਹ ਘਰੇ ਪ੍ਰੈਕਟਿਸ 'ਚ ਲਿਆਂਦੀਆਂ ਕਿ ਜੇ ਉਹ ਰੇਹੜੀ 'ਤੇ ਬੈਠੂ ਤਾਂ ਉਹ ਇੱਕ ਆਮ ਕੋਈ ਉਹ ਨਹੀਂ ਕਿ ਹੈ ਨਾ ਆਪਾਂ ਤੁਰੇ ਫਿਰਨਾ, ਬੈਠਣਾ ਬਹੁਤ ਲੰਬੇ ਸਮੇਂ ਲਈ ਵੀ ਬੈਠ ਕੇ ਉਹਦੇ ਅੰਦਰੋਂ ਕੀ ਨਿਕਲੂਗਾ, ਉਹਦੇ ਜਦੋਂ ਕੋਈ ਵੀ ਉੱਠ ਕੇ ਉਹ ਬੈਠੂਗਾ ਜਾਂ ਉਹ ਕਰੂਗਾ ਤਾਂ ਉਹ ਇੱਕ ਜਕੜਨ ਹੁੰਦੀ ਹੈ ਸਰੀਰ ਦੀ ਹੈ ਨਾ, ਉਹ ਕਿਵੇਂ ਤੁਹਾਡਾ ਹਾਵ ਭਾਵ ਫੇਸ 'ਤੇ ਲਿਆ ਸਕਦੀ ਆ, ਤਾਂ ਉਹ ਚੀਜ਼ਾਂ ਵੀ ਕਰਕੇ ਦੇਖੀਆਂ।
ਹੂੰ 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 ਜੀ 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 ਹਾਂ। ਹੂੰ ਹੂੰ
ਅਤੇ ਖੁਦ ਸ਼ੂਟ ਜਦੋਂ ਆਪਾਂ ਕਰਕੇ ਦੇਖਦੇ ਹਾਂ, ਉਹ ਵੀ ਰਹਿੰਦਾ ਚੀਜ਼ ਕਿ ਹਾਂ ਆਪਾਂ ਚੀਜ਼ ਤਾਂ ਕਰ ਰਹੇ ਹਾਂ ਪਰ ਉਹ ਵਾਕਈ ਵਧੀਆ ਲੱਗਦੀ ਵੀ ਆ ਜਾਂ ਨਹੀਂ।
ਹੂੰ ਹੂੰ
ਅਤੇ ਹੋਰ ਚੀਜ਼ਾਂ ਵੀ ਸੀ ਕਿ ਹਾਂ ਉਹ ਜੇ ਮੈਨੂੰ ਪਤਾ ਸੀ ਕਿ ਹਾਂ ਮੇਰੀ ਪ੍ਰੋਪਰਟੀ ਕੀ ਆ, ਰੇਹੜੀ ਆ, ਇੱਕ ਪਾਣੀ ਵਾਲਾ ਉਹ ਆ ਬੋਤਲ, ਜਾਂ ਉਹਨੂੰ ਆਪਾਂ ਸੁਰਾਹੀ ਜੀ ਕਹਿ ਦਈਏ, ਹਾਂ, ਉਸ ਤਰ੍ਹਾਂ ਦੀਆਂ ਚੀਜ਼ਾਂ ਨੇ ਜੋ ਨਾਲ ਉਹਨਾਂ ਦੇ ਨਾਲ ਆਪਾਂ ਕੀ ਕੀ ਹੋਰ ਕਰ ਸਕਦੇ ਹਾਂ।
ਜੀ। ਹੂੰ ਹੂੰ
ਜੇ ਰੇਹੜੀ ਆ ਤਾਂ ਰੇਹੜੀ ਨਾਲ ਹੁਣ ਜਿਵੇਂ ਐਗਜ਼ਾਮਪਲ ਸੀ, ਉਹ ਪਹੀਆ ਉਹਨੂੰ ਰੋੜਨ ਲੱਗ ਜਾਂਦਾ ਹੈ ਨਾ ਜਦੋਂ ਪਤਾ ਲੱਗਦਾ ਕਿ ਰਜਨੀ ਤੋਂ ਖਿੱਚਿਆ ਨਹੀਂ ਜਾ ਰਿਹਾ, ਤਾਂ ਉਹ ਪਾਣੀ ਜਿਹੜਾ ਪੀਣ ਵਾਲਾ ਉਹਦੇ ਨਾਲ ਵੀ ਕੁਛ ਉਹ ਮੂਵਮੈਂਟ ਕਰ ਸਕਦਾ, ਜਾਂ ਉਹਦੀਆਂ ਹੋਰ ਕੁਛ ਛੋਟੀ ਛੋਟੀਆਂ ਚੀਜ਼ਾਂ ਵਿੱਚ ਰੱਖੀਆਂ ਹੋਈਆਂ ਨੇ, ਉਹਨਾਂ ਨਾਲ ਕੋਈ ਕੰਮ ਆ ਸਕਦੀਆਂ ਨੇ।
ਹੂੰ ਹਾਂ ਹਾਂ। ਹੂੰ। ਜੀ ਜੀ। ਹੂੰ ਹੂੰ
ਤਾਂ ਹੱਥ 'ਤੇ ਪੱਟੀਆਂ ਬੰਨੀਆਂ ਹੋਈਆਂ ਨੇ, ਤਾਂ ਉਹ ਐਂ ਤਾਂ ਹੈ ਨਹੀਂ ਕਿ ਹਰ ਟਾਈਮ ਮਤਲਬ ਐਂ ਦਿਖੂਗਾ।
ਹੂੰ ਹੂੰ
ਕਿਸੇ ਕਿਸੇ ਸੀਨ 'ਚ ਹਾਂ ਸੋਚਿਆ ਹੋਇਆ ਸੀ ਕਿ ਉਹ ਗੱਲ ਕਰਦਾ ਕਰਦਾ ਉਹ ਪੱਟੀਆਂ ਬੰਨ੍ਹ ਵੀ ਸਕਦਾ, ਕੁਛ ਕਰ ਸਕਦਾ, ਅਤੇ ਉਹਦੇ ਕਿਹੜੇ ਹੱਥ 'ਤੇ ਜਾਂ ਜ਼ਿਆਦਾ ਮੂਵਮੈਂਟ ਆ ਸਕਦੀ ਆ ਹੈ ਨਾ ਜੇ ਆਪਾਂ ਕਰਾਂਗੇ, ਕਿਉਂਕਿ ਇੱਦਾਂ ਹੁੰਦੀਆਂ ਨੇ ਕਿ ਕਈ ਮੂਵਮੈਂਟ 'ਚ ਤੁਸੀਂ ਤੁਹਾਡਾ ਪਾਰਟ, ਬੋਡੀ ਪਾਰਟ ਕੋਈ ਹੋਰ ਚੱਲਦਾ ਹੁੰਦਾ ਅਤੇ ਐਂਗਲ ਤੁਹਾਡੇ ਕੋਈ ਹੋਰ ਹੁੰਦੇ ਨੇ, ਅਤੇ ਉਹਨਾਂ ਕਰਕੇ ਉਹ ਖਰਾਬ ਹੋ ਜਾਂਦੀਆਂ ਨੇ ਚੀਜ਼ਾਂ ਹੈ ਨਾ, ਤੁਹਾਡਾ ਕੰਮ ਕਰਿਆ ਹੋਇਆ ਵੀ।
ਜੀ ਜੀ। ਹੂੰ ਹੂੰ। ਜੀ। ਹੂੰ ਹੂੰ
ਆਹੀ ਚੀਜ਼ਾਂ ਨੇ ਇਹ ਸਾਰਾ।
ਹੂੰ
ਐਂ ਵੀ ਜੇ ਆਪਾਂ ਤੁਸੀਂ ਪਹਿਲਾਂ ਥੋੜ੍ਹਾ ਇੱਕ ਵਾਰੀ ਲੰਘਾ ਲਓ ਦਿਮਾਗ 'ਚ ਜਾਂ ਵਰਕ ਕਰੋ, ਹੋਮਵਰਕ ਕਰੋ, ਤਾਂ ਉਹ ਚੀਜ਼ਾਂ ਤੁਹਾਡੀਆਂ ਦਿਖਦੀਆਂ ਨੇ ਫਿਰ।
ਹੂੰ। ਸੋ ਇੱਕ ਟਰਨਿੰਗ ਪੁਆਇੰਟ ਆਉਂਦਾ ਜਦੋਂ ਤੁਸੀਂ ਉੱਥੇ ਦੁੱਖ ਭੰਜਨ ਬੇਰੀ ਦੇ ਕੋਲ ਇਸ਼ਨਾਨ ਕਰਦੇ ਹੋ, ਹੈ ਨਾ, ਇੱਕ ਲਾਚਾਰ ਬੇਬਸ ਇਨਸਾਨ ਤੋਂ ਇੱਕ ਤੰਦਰੁਸਤ ਇਨਸਾਨ ਦੇ ਵਿੱਚ ਤਬਦੀਲੀ ਆਉਣੀ, ਉਹ ਜਦੋਂ ਤੁਸੀਂ ਜ਼ਿਹਨ ਦੇ ਵਿੱਚ ਲਿਆਂਦੇ ਕਿ ਜਦੋਂ ਆਮ ਇੱਕ ਸਧਾਰਨ ਜਿਹਾ ਵਿਅਕਤੀ ਦੇ ਨਾਲ ਇਹ ਕੁਝ ਵਾਪਰੇ ਤਾਂ ਉਸਦੇ ਮਨ ਦੇ ਕੀ ਹਾਵ ਭਾਵ ਹੋਣਗੇ?
ਆਹ ਹੁਣ ਨਾ ਪ੍ਰਮੋਸ਼ਨ ਦੇ ਦੌਰਾਨ ਇਹ ਬਹੁਤ ਵਧੀਆ ਲੱਗੀ ਸੀ ਚੀਜ਼ ਮੈਨੂੰ। ਇਹਨਾਂ ਨੇ ਆਪਣੀ ਟੀਮ ਨੇ ਉਹ ਰੀਅਲ ਬੰਦੇ ਸੱਦੇ ਸੀ ਅਸਲ 'ਚ, ਜੋ ਬੰਦੇ ਇਸ ਚੀਜ਼ ਦਾ ਸ਼ਿਕਾਰ,
ਅੱਛਾ।
ਸੋਰੀ ਸ਼ਿਕਾਰ ਨਹੀਂ, ਮਤਲਬ ਵੀ ਇਸ ਚੀਜ਼ 'ਚੋਂ ਮਤਲਬ ਪਹਿਲਾਂ ਉਹ ਸੀ ਐਵੇਂ ਬਿਲਕੁਲ ਆਪਾਂ ਕਹਿ ਲਈਏ ਕਿ ਹਾਂ ਉੱਠਿਆ ਨਹੀਂ ਜਾਂਦਾ ਸੀ ਜਾਂ ਹੋਰ, ਬਟ ਉਹ ਠੀਕ ਹੋ ਗਏ ਉੱਥੇ ਜਾ ਕੇ।
ਹੂੰ। ਜੀ। ਹੂੰ
ਉਹਨਾਂ ਨੇ ਇਸ਼ਨਾਨ ਕਰਿਆ ਜਾਂ ਉਸ ਜਲ ਨੂੰ ਛੋਹਿਆ ਜਾਂ ਉਹਨਾਂ ਨੇ ਉੱਥੇ ਟਾਈਮ ਬਿਤਾਇਆ ਜਾਂ ਬਾਣੀ ਸੁਣ ਕੇ ਉੱਥੇ ਜਲ ਨੂੰ ਜਦੋਂ ਸਪਰਸ਼ ਕੀਤਾ, ਉਹਨਾਂ ਨੇ ਮਤਲਬ ਆਹ ਕਿਰਿਆ 'ਚੋਂ ਹੀ ਐ ਬੋਲਤਾ ਕਿ ਹਾਂ ਮੈਂ ਠੀਕ ਹੋ ਗਿਆ, ਮੈਨੂੰ ਦਿਖਣ ਲੱਗ ਗਿਆ, ਮੇਰਾ ਹੱਥ ਸਿੱਧਾ ਹੋ ਗਿਆ, ਮੈਂ ਸਿੱਧਾ ਖੜ੍ਹਾ ਹੋ ਸਕਦਾ।
ਹੂੰ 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 ਹੂੰ।
ਉਹ ਬੰਦੇ ਸੱਦੇ ਸੀ ਆਪਣੇ ਇੱਥੇ, ਇੱਕ ਪ੍ਰੋਗਰਾਮ ਕਰਵਾਇਆ ਸੀ ਆਪਣੇ ਇਹੀ ਜਦੋਂ ਪ੍ਰਮੋਸ਼ਨ ਕਰ ਰਹੇ ਸੀ।
ਜੀ ਜੀ।
ਉਹ ਸ਼ਾਇਦ ਜਦੋਂ ਉਹਨਾਂ ਨਾਲ ਗੱਲ ਕਰ ਰਹੇ ਸੀ ਜਾਂ ਮੈਂ ਜਿਹੜੀਆਂ ਚੀਜ਼ਾਂ ਸੋਚੀਆਂ ਹੋਈਆਂ ਸੀ, ਕਿਤੇ ਨਾ ਕਿਤੇ ਉਹ ਮੈਨੂੰ ਮਿਲਦੀਆਂ ਹੋਈਆਂ ਲੱਗੀਆਂ ਕਿ ਹਾਂ ਯਾਰ, ਇਹ ਜਦੋਂ ਉੱਥੇ ਮੈਂ ਬੈਠਾ ਛੱਪੜੀ ਤੋਂ ਦੂਰ ਦੇਖ ਰਿਹਾ ਸੀ ਕਿ ਕਾਲੇ ਕਾਂ ਵਿੱਚ ਜਾਂਦੇ ਨੇ, ਚਿੱਟੇ ਹੋ ਕੇ ਨਿਕਲਦੇ ਨੇ, ਤਾਂ ਇਹ ਸ਼ਾਇਦ ਇਹ ਜਿਹੜੀ ਉਹ ਖਿੱਚ ਸੀ ਜਾਂ ਇੱਕ
ਹੂੰ ਹੂੰ। ਅੱਛਾ। ਹੂੰ
ਖੁਸ਼ੀ ਸੀ ਜਾਂ ਹਾਂ ਮੈਂ ਉਸ ਚੀਜ਼ ਦੇ ਨੇੜੇ ਆ ਗਿਆ ਜਿੱਥੇ ਆ ਕੇ ਮੇਰਾ ਆਹ ਦੁੱਖਾਂ ਦਾ ਅੰਤ ਹੋਊਗਾ।
ਹੂੰ ਹੂੰ
ਇਹ ਸ਼ਾਇਦ ਜਿਹੜੇ ਬੰਦੇ ਇਹ ਦੱਸ ਰਹੇ ਨੇ, ਸਾਰੇ ਜੋ ਉੱਥੇ ਸੱਦੇ ਸੀ ਰੀਅਲ 'ਚ ਬੰਦੇ ਜਿੰਨੇ ਵੀ, ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਦੱਸ ਰਹੇ ਉਹ ਬਹੁਤ ਮੈਚ ਖਾ ਰਹੀਆਂ ਸੀ।
ਜੀ, ਹਾਂ,
ਮਤਲਬ ਇੱਦਾਂ ਲੱਗ ਰਿਹਾ ਸੀ ਕਿ ਹਾਂ ਯਾਰ ਇਹ ਫੀਲਿੰਗ ਸ਼ਾਇਦ ਜੇ ਆਪਾਂ ਸਪੈਸੀਫਿਕ ਹੋਰ ਇਹਨੂੰ ਅੰਦਰ ਤੱਕ ਜਾ ਕੇ ਦੱਸਦੇ ਤਾਂ ਸ਼ਾਇਦ ਮੈਂ ਇਹਨਾਂ ਵਾਂਗੂ ਦੱਸ ਪਾਉਂਦਾ ਹੈ ਨਾ, ਵੀ ਜੇ ਹੋਰ ਮੈਂ ਇਹਨੂੰ ਅੰਦਰ ਤੱਕ ਲੈ ਕੇ ਗਿਆ।
ਹੂੰ ਹੂੰ
ਕਿਉਂਕਿ ਉਹੀ ਆ ਕਿ ਆਪਾਂ ਇੱਦਾਂ ਲੱਗਦਾ ਹੁੰਦਾ ਕਿ ਆਪਾਂ ਹੋਰ ਇਹਦੇ ਅੰਦਰ ਜਾ ਸਕਦੇ ਹਾਂ, ਹੋਰ ਅੰਦਰ ਜਾ ਸਕਦੇ ਹਾਂ। ਮੈਨੂੰ ਇੱਦਾਂ ਲੱਗਦਾ ਸੀ ਮੈਂ ਇਹਦੇ ਹੋਰ ਅੰਦਰ ਡੀਪਲੀ ਜਾ ਸਕਦਾ ਸੀ, ਜਿੱਥੇ ਜਾ ਕੇ ਮੈਂ ਇਹਨਾਂ ਵਾਂਗੂ ਬੋਲ ਸਕਦਾ ਸੀ, ਜੇ ਵਾਕਈ ਮੈਂ ਹੋਰ ਇਹਨੂੰ ਐਂ ਆਪਦੇ 'ਤੇ ਧਾਰ ਲੈਂਦਾ।
ਹੂੰ ਹੂੰ ਹਾਂ, ਹੂੰ। ਸੋ ਦੇਖਿਆ ਜਾਵੇ ਇਸ ਫਿਲਮ ਦੇ ਵਿੱਚ ਬੀਬੀ ਰਜਨੀ ਹੈਗੀ ਆ, ਉਸ ਦੀ ਪਰਮਾਤਮਾ ਦੇ ਵਿੱਚ ਅਟੁੱਟ ਆਸਥਾ ਵਿਸ਼ਵਾਸ ਸੀ ਅਤੇ ਜਿਹੜੇ ਉਹਨਾਂ ਦੇ ਪਤੀ ਨੇ ਸ਼ਾਇਦ ਉਹਨਾਂ ਨੂੰ ਪਰਮਾਤਮਾ ਨੇ ਸਹੀ ਕਰਨ ਦਾ ਇੱਕ ਜ਼ਰੀਆ ਬਣਾਇਆ ਹੋਵੇ ਕਿ ਉਸ ਦੇ ਥਰੂ ਉਸ ਦਾ ਪਤੀ ਜਿਹੜਾ ਕਿ ਬਿਲਕੁਲ ਤੰਦਰੁਸਤ ਹੋ ਗਿਆ। ਕਿ ਜਦੋਂ ਕਹਿੰਦੇ ਆ ਕਿ ਰੱਬ ਦੇ ਬਹੁਤ ਆਪਾਂ ਯਾਨੀ ਕਿ ਸਤੁਤੀ ਕਰਦੇ ਹਾਂ ਤਾਂ ਉਹ ਭਗਤ ਦੇ ਉੱਪਰ ਕਈ ਪਰਚੇ ਵੀ ਪਾਉਂਦੇ ਜਾਂ ਫਿਰ ਕਹਿ ਸਕਦੇ ਇਮਤਿਹਾਨ ਬੜੇ ਹੁੰਦੇ ਨੇ, ਉਸ ਇਮਤਿਹਾਨ ਦੇ ਵਿੱਚੋਂ ਲੰਘਣਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਜਿਵੇਂ ਪਹਿਲਾਂ ਗੱਲ ਸੀ ਕਿ ਉਹਦਾ ਸੁਭਾਅ 'ਤੇ ਕੋਈ ਗੱਲ ਚੱਲੀ ਸੀ ਕਿ ਹਾਂ ਉਹਦਾ ਸੁਭਾਅ ਕਿੱਦਾਂ ਹੋਊ ਹੈ ਨਾ।
ਹੂੰ
ਉਹਦਾ ਸੁਭਾਅ ਬਹੁਤ ਉਹ ਸੀ, ਮਤਲਬ ਦੋ ਤਰ੍ਹਾਂ ਦੇ ਹੋ ਸਕਦੇ ਨੇ ਸੁਭਾਅ। ਜਦੋਂ ਬੰਦਾ ਇਹਨੂੰ ਉਹ ਮਿਲਦਾ ਨਾ ਸਮਾਜ ਤੋਂ ਨਾ ਮਿਲਦੀ ਆ ਕਿ ਹਾਂ ਤੂੰ ਕਿਸੇ ਯੋਗਾ ਵੀ ਨਹੀਂ ਹੈਗਾ, ਕੰਮ ਜੋਗਾ ਵੀ ਨਹੀਂ ਹੈਗਾ, ਤਾਂ ਉਹ ਜਾਂ ਤਾਂ ਰੂਡ ਹੋ ਜਾਂਦਾ ਜਾਂ ਸੋਫਟ ਹੋ ਜਾਂਦਾ।
ਹੂੰ ਹੂੰ ਹਾਂ,
ਤਾਂ ਮੇਰੇ ਇਹਦੇ 'ਚ ਮੈਂ ਰੱਖੀਆਂ ਦੋਨੋਂ ਚੀਜ਼ਾਂ ਨੇ, ਪਰ ਮੈਂ ਰੂਡਨੈਸ ਪਹਿਲਾਂ ਰੱਖੀ ਆ, ਸੋਫਟ ਬਾਅਦ 'ਚ ਰੱਖੀ ਆ।
ਹੂੰ ਜੀ,
ਸੋ ਉਹਦਾ ਕਾਰਨ ਵੀ ਇਹੀ ਹੈ ਕਿ ਜਦੋਂ ਪਹਿਲਾਂ ਰੂਡ ਤਾਂ ਕਿ ਉਹ ਰਜਨੀ ਨੂੰ ਹਰ ਟਾਈਮ ਰੱਬ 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 ਕਰਦੇ ਦੇਖਦਾ ਰਹਿੰਦਾ, ਸੁਣਦਾ ਰਹਿੰਦਾ।
ਹੂੰ ਹੂੰ
ਪਰ ਉਹ ਇੱਕ ਟਾਈਮ 'ਤੇ ਜਦੋਂ ਖੁਦ ਵੀ ਉਹਨੂੰ ਐ ਮਹਿਸੂਸ ਹੋਣ ਲੱਗ ਜਾਂਦਾ ਕਿ ਹਾਂ ਮੈਂ ਇਹ ਕਿਸੇ ਚੀਜ਼ ਵੱਲ ਖਿੱਚਿਆ ਜਾ ਰਿਹਾ, ਉਦੋਂ ਉਹਨੂੰ ਉਹਦੇ ਰੱਬ ਦਾ ਭਰੋਸਾ ਵੀ ਯਾਦ ਆਉਂਦਾ, ਕਿਤੇ ਨਾ ਕਿਤੇ ਦਿਮਾਗ 'ਚ ਆਉਂਦਾ ਕਿ ਹਾਂ ਇਹ ਵਾਕਈ ਚਾਹੇ ਤਾਂ ਇਸ ਚੀਜ਼ ਦਾ ਅਸਰ ਲਾ ਲਓ ਜਾਂ ਸ਼ਾਇਦ ਇਹੀ ਖਿੱਚ ਇਹਨੂੰ ਵੀ ਕਿਤੇ ਨਾ ਕਿਤੇ ਕੋਈ ਸੁਪਰੀਮ ਪਾਵਰ ਆ ਜਿਹੜੀ ਖਿੱਚ ਰਹੀ ਆ ਉਹਨੂੰ, ਉਸ ਰੱਬ ਦਾ ਭਰੋਸਾ ਉਹਨੂੰ ਵੀ ਹੋਣ ਲੱਗ ਜਾਂਦਾ ਜਦੋਂ ਉਹ ਛੱਪੜੀ ਦੇ ਨੇੜੇ ਜਾਂਦਾ।
ਹੂੰ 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 ਜੀ ਜੀ,
ਸੋ ਉਹੀ ਆ, ਇਹ ਸ਼ਾਇਦ ਰਜਨੀ ਦਾ ਹੀ ਕਾਰਨ ਬਣ ਕੇ ਆਈ ਉਹਦੀ ਲਾਈਫ 'ਚ ਕਿ ਹਾਂ ਉਹ ਠੀਕ ਹੋਣਾ ਸੀ, ਨਹੀਂ ਤਾਂ ਉਹ ਪਤਾ ਨਹੀਂ ਕਿੱਥੇ ਬੈਠਾ ਸੀ ਕਿੱਥੇ ਨਾ।
ਹੂੰ ਹਾਂ,
ਰਜਨੀ ਆਈ, ਉਹਦਾ ਲਾਈਫ ਠੀਕ ਹੋਣੀ ਸੀ ਤਾਂ ਕਰਕੇ ਹੋਇਆ।
ਹੂੰ
ਜਾਂ ਕਹਿ ਲਓ ਕਿ ਰਜਨੀ ਦਾ ਫਾਦਰ ਉਸ ਲੈਵਲ 'ਤੇ ਉਹ ਚਲਾ ਗਿਆ ਸੀ, ਤਾਂ ਇੱਕ ਵਿੱਚੋਂ ਪਿੰਗਲੇ ਦੀ ਜੋ ਮਤਲਬ ਇਸ ਤਰ੍ਹਾਂ ਦਾ ਬੰਦਾ ਸੀ ਜਿਹੜਾ ਬਿਲਕੁਲ ਨਕਾਰਾ ਸੀ, ਉਹ ਇਹਨਾਂ ਦੀ ਲਾਈਫ 'ਚ ਆਇਆ ਤਾਂ ਉਦੋਂ ਬਾਅਦ ਰਜਨੀ ਇੱਦਾਂ ਚਲੀ ਗਈ, ਉਹਨੇ ਰੱਬ ਪਾ ਲਿਆ ਪ੍ਰੋਪਰ ਤਰੀਕੇ ਨਾਲ, ਹੈ ਨਾ, ਇੱਕ ਟਾਈਮ 'ਤੇ ਜਾ ਕੇ ਸਾਬਿਤ ਕਰਤਾ ਕਿ ਹਾਂ ਰੱਬ ਹੁੰਦਾ ਕੋਈ ਚੀਜ਼।
ਹੂੰ ਹੂੰ ਹੂੰ
ਅਤੇ ਉਹ ਜਿਹੜਾ ਦੁਨੀ ਚੰਦ ਆ ਉਹਨੂੰ ਵੀ ਜਾ ਕੇ ਐਂਡ 'ਤੇ ਜਾ ਕੇ ਕਹਾਣੀ ਦੇ ਮਹਿਸੂਸ ਹੁੰਦਾ ਕਿ ਹਾਂ ਵਾਕਈ ਰੱਬ ਹੈਗਾ।
ਹੂੰ
ਪਤਾ ਨਹੀਂ ਦੋਨੇ ਮੈਨੂੰ ਇੱਕ ਦੂਜੇ ਲਈ ਬੜੇ ਸਹਾਈ ਲੱਗੇ।
ਜੀ। ਸੋ ਅੱਜ ਦੇ ਦੌਰ ਦੀ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਇੱਦਾਂ ਦੇ ਜਿਹੜੇ ਕਿ ਸੇਧ ਦੇਣ ਸਮਾਜ ਨੂੰ, ਉਹਨਾਂ ਫਿਲਮਾਂ ਦੀ ਬਹੁਤ ਲੋੜ ਹੈ, ਕਿਉਂਕਿ ਅੱਜ ਦਾ ਮੈਟਰੀਅਲਿਜ਼ਮ ਦਾ ਯੁੱਗ ਹੋ ਗਿਆ, ਦੁਨਿਆਵੀ ਵਸਤਾਂ ਦੇ ਵੱਲ ਜਿਹੜਾ ਕਿ ਧਿਆਨ ਹੈਗਾ ਮਨੁੱਖ ਦਾ ਬਹੁਤ ਜ਼ਿਆਦਾ ਹੋ ਗਿਆ, ਪਰਮਾਤਮਾ ਦੇ ਵੱਲ ਉਹਨਾਂ ਦੀ ਇੰਨੀ ਬਿਰਤੀ ਨਹੀਂ ਜੋ ਪਹਿਲੇ ਸਮੇਂ 'ਚ ਹੁੰਦੀ ਸੀ। ਅਤੇ ਕਿਤੇ ਲੱਗਦਾ ਕਿ ਅਜਿਹੀਆਂ ਫਿਲਮਾਂ ਸਮੇਂ ਦੀ ਲੋੜ ਹੈਗੀਆਂ ਨੇ ਅਤੇ ਨੌਜਵਾਨ ਵਰਗ ਨੂੰ ਜਿਹੜਾ ਭਟਕ ਚੁੱਕਿਆ ਹੈਗਾ ਜੀ। ਪਹਿਲਾਂ ਹੁੰਦਾ ਸੀ ਕਿ ਵੀ ਆਪਣੇ ਮਾਂ ਪਿਓ ਆਪਣੇ ਬੱਚਿਆਂ ਨੂੰ ਉਂਗਲ ਫੜ ਕੇ ਗੁਰਦੁਆਰਾ ਸਾਹਿਬ, ਮੰਦਰ ਲੈ ਕੇ ਜਾਂਦਾ ਸੀ, ਪਰ ਅੱਜ ਦੇ ਦੌਰ 'ਚ ਇਹ ਸਭ ਨਹੀਂ ਹੈਗੇ। ਸੋ ਪਰਮਾਤਮਾ ਦੇ ਵੱਲ ਇਹ ਬਿਰਤੀ ਲਗਾਉਣ 'ਚ ਨੌਜਵਾਨ ਫਿਲਮ ਜਿਹੜੀ ਹੈਗੀ ਹੈ, ਨੌਜਵਾਨਾਂ ਨੂੰ ਫਿਲਮ ਸਹੀ ਸਾਬਤ ਹੋਏਗੀ?
ਦੇਖੋ, ਕਹਾਣੀ ਕੋਈ ਆਪਾਂ ਨੇ ਐਕਸਪੈਰੀਮੈਂਟ ਤਾਂ ਕੀਤਾ ਨਹੀਂ ਹੈ ਨਾ ਕਿ ਆਪਾਂ ਡਾਊਟਫੁਲ ਰਹੀਏ।
ਹੂੰ
ਇਹ ਅਸਲ ਕਹਾਣੀ ਆ, ਇਤਿਹਾਸਿਕ ਆ, ਸਾਡੇ ਧਰਮ ਨਾਲ ਸੰਬੰਧਿਤ ਆ।
ਹੂੰ
ਸੋ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਹਾਂ ਇਹ ਉਹਨਾਂ ਨੂੰ ਰਾਹ ਦਿਖਾਊ ਜਾਂ ਨਾ, ਰਾਹ ਦਿਖਾਊਗੀ ਹੀ।
ਹੂੰ ਜੀ।
ਇਹ ਕਹਾਣੀ ਹੀ ਉਸ ਬੇਸ 'ਤੇ ਆ। ਕਹਾਣੀ ਹੀ ਤਾਂ ਬਣੀ ਆ ਜੇ ਕੋਈ ਉਹਨੇ ਇੱਕ ਸਿਰਜਿਆ ਚੀਜ਼ ਕਿ ਹਾਂ ਰੱਬ ਦਾ ਇੱਕ ਐਗਸਿਸਟੈਂਸ ਹੈ, ਹੈ ਨਾ।
ਹੂੰ ਹੂੰ
ਇਹ ਨਹੀਂ ਕਿ ਹਾਂ ਉਹ ਡਾਊਟਫੁਲ ਆ ਕਹਾਣੀ 'ਚ, ਨਹੀਂ, ਰੱਬ ਦਿਖਾਇਆ ਉਹਨਾਂ ਨੇ ਕਿ ਉਹਦੇ ਰਜਨੀ ਦੇ ਥਰੂ ਕਿ ਹਾਂ ਰੱਬ ਹੈਗਾ, ਜੇ ਤੁਸੀਂ ਮੰਨੋ ਤਾਂ ਪਾ ਸਕਦੇ ਹੋ।
ਜੀ। ਹੂੰ ਸਭ ਕੁਛ ਹੈ। ਹਾਂ।
ਹਾਂ, ਹੁਣ ਗੱਲ ਇਹ ਹੈ ਕਿ ਡਿਪੈਂਡ ਆਡੀਅੰਸ 'ਤੇ ਆ, ਸਮਾਜ 'ਤੇ ਹੁੰਦਾ, ਆਡੀਅੰਸ 'ਤੇ ਹੁੰਦਾ ਡਿਪੈਂਡ ਕਿ ਹਾਂ ਤੁਸੀਂ ਇੰਨੀਆਂ ਵਧੀਆ ਵਧੀਆ ਚੀਜ਼ਾਂ ਜਦੋਂ ਬਣਦੀਆਂ ਨੇ ਉਹ ਤੁਸੀਂ ਦੇਖ ਪਾਉਂਦੇ ਹੋ, ਤੁਸੀਂ ਉਹਦਾ ਲਾਹਾ ਖੱਟ ਪਾਉਂਦੇ ਹੋ।
ਹੂੰ ਹੂੰ
ਇਹ ਤਾਂ ਸਮਾਜ ਦੀ ਰਿਸਪੋਂਸੀਬਿਲਟੀ ਬਣਦੀ ਹੈ। ਜਦੋਂ ਕੋਈ ਚੀਜ਼ ਵਧੀਆ ਆਉਂਦੀ ਆ ਕੋਈ ਮਾਰਕੀਟ 'ਚ ਜਾਂ ਕਹਿ ਲਈਏ ਕੋਈ ਪ੍ਰੋਡਕਟ ਦੇ ਰੂਪ 'ਚ ਜਾਂ ਫਿਲਮ ਦੇ ਰੂਪ 'ਚ ਜਾਂ ਇੱਕ ਸਕਰੀਨ 'ਤੇ ਕੋਈ ਮੂਵੀ ਦੇ ਰੂਪ 'ਚ, ਤੁਸੀਂ ਉਸ ਚੀਜ਼ ਨੂੰ ਦੇਖੋ, ਉਹ ਤੋਂ ਸਿੱਖੋ।
ਜੀ।
ਇਹ ਮੇਰੇ ਖਿਆਲ 'ਚ ਲੋਕਾਂ ਦੀ ਜ਼ਿਆਦਾ ਰਿਸਪੋਂਸੀਬਿਲਟੀ ਆ ਇਸ ਵਕਤ।
ਹੂੰ ਹੂੰ ਸੋ ਕਿਤੇ ਨਾ ਕਿਤੇ ਨਾ ਲੋਕਾਂ ਦੇ ਜ਼ਿਹਨ ਦੇ ਵਿੱਚ ਅੱਜ ਕੱਲ੍ਹ ਮੈਂ ਬਹੁਤ ਆ ਗਈ ਹੈ ਕਿ ਇਹ ਸਭ ਮੈਂ ਕੀਤਾ, ਪਰ ਕਰਨ ਕਰਾਉਣ ਵਾਲਾ ਉਹ ਮਾਲਕ ਹੈਗਾ। ਅਤੇ ਇਸ ਚੀਜ਼ ਤੋਂ ਨਿਕਲਣਾ ਤੁਸੀਂ ਖੁਦ ਵੀ ਰਿਅਲਾਈਜ਼ ਕੀਤਾ ਹੋ ਸਕੇ ਈਜ਼ੀ ਹੈ, ਜੇਕਰ ਆਪਾਂ ਮੰਨੀਏ ਤਾਂ ਸਭ ਕੁਝ ਹੈ, ਨਾ ਮੰਨੀਏ ਤਾਂ ਕੁਝ ਵੀ ਨਹੀਂ।
ਹਾਂ, ਇਹ ਹੈ ਕਿਉਂਕਿ ਕਹਾਣੀ 'ਚ ਤਾਂ ਇਹੀ ਦਿਖਦਾ, ਜੇ ਨਹੀਂ ਮੰਨੀਏ ਤਾਂ ਉਹ ਇੱਕ ਪੁਆਇੰਟ 'ਤੇ ਜਾ ਕੇ ਦੁਨੀ ਚੰਦ ਜੋ ਉਹਦਾ ਫਾਦਰ ਸਾਹਿਬ ਨੇ ਰਜਨੀ ਦੇ, ਉਹ ਵੀ ਸਾਬਤ ਹੋ ਜਾਂਦੇ ਨੇ ਕਿ ਹਾਂ ਉਹ ਰੱਬ ਨਹੀਂ ਮੰਨਦਾ ਇੱਕ ਟਾਈਮ 'ਤੇ ਜਾ ਕੇ, ਜਾਂ ਮੇਰਾ ਕਰੈਕਟਰ ਆ ਜੋ ਉਹ ਇੱਕ ਟਾਈਮ 'ਤੇ ਰੱਬ ਨਹੀਂ ਮੰਨਦਾ, ਪਰ ਜਦੋਂ ਰੱਬ ਮੰਨਿਆ ਜਾਂਦਾ ਉਦੋਂ ਵੀ ਕੁਛ ਸਿਚੁਏਸ਼ਨ ਬਦਲ ਜਾਂਦੀ ਆ ਤਾਂ ਉਹ ਰੱਬ ਮੰਨਣ ਵੀ ਲੱਗ ਜਾਂਦੇ ਨੇ।
ਹੂੰ ਹੂੰ
ਬਸ ਉਹੀ ਆ ਕਿ ਮੰਨੋਗੇ ਤਾਂ ਜੇ ਤੁਸੀਂ ਆਪਦੇ ਆਪ ਨੂੰ ਖਾਲੀ ਕਰੋਗੇ, ਜੇ ਇਸ ਲੈਵਲ 'ਤੇ ਲਿਆਵੋਗੇ ਕਿ ਹਾਂ ਕੋਈ ਵੀ ਚੀਜ਼ ਕੋਈ ਹੋ ਰਹੀ ਆ ਉਹ ਕਿਸੇ ਖਿਚਾਵ ਨਾਲ ਜਾਂ ਕਿਸੇ ਅਸਰ ਨਾਲ ਹੋ ਰਹੀ ਆ, ਨਾ ਕਿ ਤੁਹਾਡੇ ਕਰਨ ਨਾਲ ਨਹੀਂ, ਜੇ ਤੁਸੀਂ ਹੋਰ ਚੀਜ਼ਾਂ ਨੂੰ ਵੀ ਤੁਸੀਂ ਦੇਖਣ ਦੀ, ਸੋਚਣ ਦੀ ਸਮਝ ਰੱਖੋ ਤਾਂ ਹੋਰ ਚੀਜ਼ਾਂ ਕਿਉਂ ਨਹੀਂ ਹੁੰਦੀਆਂ ਤੁਹਾਡੇ ਹਿਸਾਬ ਨਾਲ?
ਹੂੰ ਜੀ ਜੀ ਹੂੰ
ਕੋਈ ਪਾਵਰ ਨਾਲ ਹੁੰਦੀਆਂ ਨੇ, ਸ਼ਾਇਦ ਉਦੋਂ ਰੱਬ ਮੰਨਿਆ ਜਾਂਦਾ ਫਿਰ।
ਹੂੰ ਸੋ ਇੱਕ ਮੈਸੇਜ ਦੇ ਦਿਓ 30 ਤਰੀਕ ਦਾ, ਜਿਹੜੇ ਫਿਲਮ ਦੀ ਵੱਡੀ ਗ੍ਰੈਂਡ ਓਪਨਿੰਗ ਹੋਣ ਜਾ ਰਹੀ, ਰਿਲੀਜ਼ਿੰਗ ਹੋਣੀ ਹੈ।
ਯਾਰ, ਇੰਨੀ ਵਧੀਆ ਫਿਲਮਾਂ ਕਦੇ ਕਦੇ ਆਉਂਦੀਆਂ ਨੇ, ਜ਼ਰੂਰ ਦੇਖਿਓ। ਬਹੁਤ ਵਧੀਆ ਫਿਲਮਾਂ, ਬਹੁਤ ਵੱਡੇ ਲੈਵਲ ਦੀ ਫਿਲਮਾਂ, ਕਾਸਟ ਬਹੁਤ ਵਧੀਆ, ਜੋ ਮਤਲਬ ਇਹ ਵੀ ਨਹੀਂ ਕਹਾਂਗੇ ਕਿ ਹਾਂ ਤੁਹਾਨੂੰ ਬਸ ਇਕੱਲੀ ਕਹਾਣੀ ਦਿਖਾ ਰਿਹਾ, ਉਹਨੂੰ ਬਹੁਤ ਵਧੀਆ ਤਰੀਕੇ ਨਾਲ ਕਿਵੇਂ ਉਹਦੇ ਵਿੱਚ ਡਰਾਮਾ ਕਿਵੇਂ ਪਾ ਕੇ ਦਿਖਾਉਣਾ, ਪਰ ਅਸਲੀ ਕਹਾਣੀ ਨੂੰ ਨਹੀਂ ਬਦਲਣਾ, ਇਹ ਚੀਜ਼ਾਂ ਬਹੁਤ ਦੇਖਣ ਯੋਗ ਨੇ।
ਹਾਂ। ਹੂੰ
ਹਰ ਇੱਕ ਜਿਹੜੀਆਂ ਪੇਰੈਂਟਸ ਲਈ ਬਹੁਤ ਵੱਡੀ ਉਹ ਆ ਕਿ ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਨੇ ਇਸ ਤਰ੍ਹਾਂ ਦੀਆਂ ਫਿਲਮਾਂ, ਕਿਉਂਕਿ ਜ਼ਿਆਦਾ ਨਹੀਂ ਬਣਦੀਆਂ ਇਸ ਤਰ੍ਹਾਂ ਦੀਆਂ ਫਿਲਮਾਂ, ਹੈ ਨਾ।
ਹੂੰ ਹੂੰ ਜੀ। ਹੂੰ
ਸੋ ਪੇਰੈਂਟਸ ਲਈ ਜ਼ਰੂਰੀ ਹੈ ਕਿ ਹਾਂ ਫੈਮਿਲੀ ਫਿਲਮਾਂ ਜ਼ਰੂਰ ਜਾਇਓ।
ਹੂੰ ਬਾਕੀ 30 ਅਗਸਤ ਦਿਨ ਭੁੱਲਿਓ ਨਾ, ਵੱਡੇ ਪਰਦੇ ਦੇ ਉੱਪਰ ਜਿਹੜੀ ਇਹ ਫਿਲਮ ਹੈ ਰਿਲੀਜ਼ ਹੋਣ ਜਾ ਰਹੀ ਹੈ। ਸੋ ਆਪਣੇ ਪਰਿਵਾਰ ਸਮੇਤ, ਬੱਚਿਆਂ ਸਮੇਤ ਜ਼ਰੂਰ ਇਹ ਫਿਲਮ ਦੇਖਿਓ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਮੋਹਾਲੀ।